ਅੰਮ੍ਰਿਤਸਰ ਵਿੱਚ ਡੀਸੀ ਦਫ਼ਤਰ ਦੇ ਮੂਹਰੇ ਪੱਚੀ ਸਤੰਬਰ ਨੂੰ ਲੱਗਣ ਵਾਲੇ ਧਰਨੇ ਨੂੰ ਕਾਮਯਾਬ ਕਰਨ ਲਈ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਅਤੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਝੰਡੇਰ ਅਤੇ ਜ਼ਿਲ੍ਹਾ ਖਜ਼ਾਨਚੀ ਮੇਜਰ ਸਿੰਘ ਕੜਿਆਲ ਦੀ ਅਗਵਾਈ ਵਿੱਚ ਜੱਥਾ ਰਵਾਨਾ ਕੀਤਾ ਗਿਆ, ਜੋ ਪਿੰਡ ਓਠੀਆਂ ਤੋਂ ਸ਼ੁਰੂ ਹੋ ਕੇ ਪਿੰਡ ਕੋਟਲੀ ਸੱਕਾ, ਸੱਜੇ ਮੋੜੇ ਅਤੇ ਹੁੰਦਾ ਹੋਇਆ ਪਿੰਡ ਸੋੜੀਆਂ ਜਾ ਕੇ ਸਮਾਪਤ ਹੋਇਆ। ਬਾਸਮਤੀ ਦਾ ਸਰਕਾਰੀ ਭਾਅ ਤੈਅ ਕਰਨ ਲਈ, ਸਰਕਾਰੀ ਭਾਅ ਉੱਪਰ ਖਰੀਦ ਦੀ ਗਰੰਟੀ ਕਰਨ ਲਈ, ਅਟਾਰੀ ਵਾਹਗਾ ਅਤੇ ਹੁਸੈਨੀਵਾਲੀ ਬਾਰਡਰ ਰਾਹੀਂ ਬਾਸਮਤੀ ਸਮੇਤ ਹੋਰ ਸਮੁੱਚੇ ਵਪਾਰ ਖੋਲ੍ਹਣ ਲਈ, ਬਾਸਮਤੀ ਦੇ ਨਿਰਯਾਤ ਉੱਪਰ ਨੌ ਸੌ ਪੰਜਾਹ ਡਾਲਰ ਦੀ ਸ਼ਰਤ ਹਟਾਉਣ ਲਈ ਅਤੇ ਪੱਚੀ ਸਤੰਬਰ ਨੂੰ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਇਸ ਜੱਥੇ ਮਾਰਚ ਦੌਰਾਨ ਵੱਖ-ਵੱਖ ਪਿੰਡਾਂ ਵਿੱਚ ਇਕੱਠ ਨੂੰ ਸੰਬੋਧਨ ਕਰਦੇ ਹੋਏ ਯੂਨੀਅਨ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਅਤੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਝੰਡੇਰ, ਸੂਬਾ ਕਮੇਟੀ ਮੈਂਬਰ ਅਤੇ ਜ਼ਿਲ੍ਹਾ ਸਕੱਤਰ ਸੁਖਦੇਵ ਸਿੰਘ ਸੈਸਰਾ ਨੇ ਆਖਿਆ ਕਿ ਬਾਸਮਤੀ ਦਾ ਕੋਈ ਪੱਕਾ ਰੇਟ ਨਾ ਹੋਣ ਕਰਕੇ ਪਿਛਲੇ ਸਾਲ ਪੈਂਤੀ ਸੌ ਛੱਤੀ ਸੌ ਨੂੰ ਵਿਕਣ ਵਾਲੀ ਬਾਸਮਤੀ ਪੰਦਰਾਂ ਸੌ ਨੌ ਅਤੇ ਸੋਲਾਂ ਸੌ ਬਾਨਵੇਂ ਕਿਸਮ ਇਸ ਸਾਲ ਚੌਵੀ ਸੌ ਪੱਚੀ ਸੌ ਨੂੰ ਵਿਕ ਰਹੀ ਹੈ, ਜਿਸ ਨਾਲ ਕਿਸਾਨਾਂ ਨੂੰ ਲਗਭਗ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਘਾਟਾ ਪੈ ਰਿਹਾ ਹੈ। ਇੱਥੇ ਜੱਥੇ ਮਾਰਚ ਵਿੱਚ ਮੇਜਰ ਸਿੰਘ ਜੋਹਲ, ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ, ਦੀਦਾਰ ਸਿੰਘ, ਸੁਖਦੇਵ ਸਿੰਘ, ਕੁਲਵਿੰਦਰ ਸਿੰਘ ਓਠੀਆਂ, ਸੁਰਜੀਤ ਸਿੰਘ, ਅਮਰਜੀਤ ਸਿੰਘ, ਚੰਚਲ ਸਿੰਘ ਓਠੀਆਂ, ਬਖਸ਼ੀਸ਼ ਸਿੰਘ, ਗੁਰਨਾਮ ਸਿੰਘ, ਦਵਿੰਦਰ ਸਿੰਘ, ਸੁਵੇਗ ਸਿੰਘ, ਜਸਪਾਲ ਸਿੰਘ ਸਮੇਤ ਕਈ ਹੋਰ ਵੀ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਸੁਖਦੇਵ ਸਿੰਘ ਸੈਂਸਰਾ, ਸੂਬਾ ਕਮੇਟੀ ਮੈਂਬਰ ਤੇ ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਇਹ ਪੰਜੀ ਸਤੰਬਰ ਨੂੰ ਬਾਸਮਤੀ ਦੇ ਰੇਟ ਵਾਸਤੇ, ਬਾਸਮਤੀ ਦੀ ਐਮਐਸਪੀ ਲੈਣ ਵਾਸਤੇ, ਉਸ ਐਮਐਸਪੀ ਉੱਪਰ ਬਾਸਮਤੀ ਦੀ ਖਰੀਦ ਕਰਾਉਣ ਵਾਸਤੇ, ਵਾਹਗਾ ਤੇ ਹੁਸੈਨੀਵਾਲਾ ਬਾਰਡਰ ਦੇ ਰਾਹੀਂ ਇਹ ਅਰਬ ਕੰਟਰੀਆਂ ਵਿੱਚ ਬਾਸਮਤੀ ਵੇਚਣ ਵਾਸਤੇ ਵਾ- ਵਾਹਗਾ ਤੇ ਹੁਸੈਨੀਵਾਲਾ ਬਾਰਡਰ ਖੋਲ੍ਹਿਆ ਜਾਵੇ। ਇਹਦੇ ਨਾਲ ਹੀ ਜਿਹੜੀ ਨੌਂ ਸੌ ਪੰਜਾਹ ਡਾਲਰ ਦੀ ਸ਼ਰਤ ਲਾਈ ਆ ਸੈਂਟਰ ਸਰਕਾਰ ਨੇ ਕਿ ਸਾਡੇ ਵਪਾਰੀ ਜਿਹੜੇ ਆ ਉਹ ਬਾਹਰ ਨੌਂ ਸੌ ਪੰਜਾਹ ਡਾਲਰ ਤੋਂ ਘੱਟ ਸੌਦਾ ਨਹੀਂ ਕਰ ਸਕਦੇ, ਜਿਹਦੇ ਨਾਲ ਬਾਸਮਤੀ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਬਾਜ਼ਾਰ 'ਚ ਬਹੁਤ ਡਿੱਗ ਪਈਆਂ ਨੇ। ਪਿਛਲੇ ਸਾਲ ਛੱਤੀ ਛੱਤੀ ਸੈਂਤੀ ਸੌ ਤੋਂ ਸ਼ੁਰੂ ਹੋਈ ਬਾਸਮਤੀ ਇਸ ਵਾਰ ਪੰਜੀ ਛੱਬੀ ਸੌ ਨੂੰ ਜਿਹੜੀ ਆ ਉਹ ਵਿਕ ਰਹੀ ਹੈ। ਇਹਦੇ ਨਾਲ ਕਿਸਾਨ ਨੂੰ ਇੱਕ ਹਜ਼ਾਰ ਰੁਪਏ ਦਾ ਘਾਟਾ ਜਿਹੜਾ ਅ, ਕੁਇੰਟਲ ਮਗਰ ਪੈ ਰਿਹਾ ਆ, ਵੀਹ ਤੋਂ ਬਾਈ ਹਜ਼ਾਰ ਰੁਪਏ ਦਾ ਘਾਟਾ ਜਿਹੜਾ ਉਹ ਕਿੱਲੇ ਮਗਰ ਪੈ ਰਿਹਾ ਆ। ਇਹਨਾਂ ਕਰਕੇ ਜਿਹੜਾ ਆ ਪੰਜੀ ਸਤੰਬਰ ਨੂੰ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਅੱਗੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਆ ਉਹ ਧਰਨੇ ਦਿੱਤੇ ਜਾ ਰਹੇ ਨੇ। ਉਹਨਾਂ ਧਰਨਿਆਂ ਦੀ ਤਿਆਰੀ ਵਾਸਤੇ ਜਿਹੜਾ ਅੱਜ ਆਏ ਮਾਰਚ ਜਿਹੜਾ ਕੱਢਿਆ ਜਾ ਰਿਹਾ ਆ, ਲੋਕਾਂ ਨੂੰ ਇਸ ਮਾਰਚ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀ ਬਾਸਮਤੀ ਦਾ ਸਹੀ ਰੇਟ ਲੈਣ ਵਾਸਤੇ ਤੇ ਇਹਨੂੰ ਪੱਕਾ ਰੇਟ ਬੰਨ੍ਹਣ ਵਾਸਤੇ, ਇਸ ਰੇਟ ਦੇ ਉੱਪਰ ਇਹਦੀ ਖਰੀਦ ਕਰਾਉਣ ਵਾਸਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਆ ਉਹ ਡੀਸੀ ਦਫ਼ਤਰ ਅੰਮ੍ਰਿਤਸਰ ਪਹੁੰਚੋ। ਠੀਕ ਹੈ।
ਮੈਂ ਮੇਜਰ ਸਿੰਘ ਕੜਿਆਲ, ਜ਼ਿਲ੍ਹਾ ਕੈਸ਼ੀਅਰ, ਕਿਰਤੀ ਕਿਸਾਨ ਯੂਨੀਅਨ।
ਅੱਜ ਜੋ ਅਸੀਂ ਮਾਰਚ ਪਿੰਡਾਂ ਦੇ ਵਿੱਚ ਕੱਢ ਰਹੇ ਹਾਂ, ਜੋ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਲੁੱਟ ਹੋ ਰਹੀ ਆ, ਉਹਨੂੰ ਬਚਾਉਣ ਵਾਸਤੇ ਪੰਜੀ ਸਤੰਬਰ ਨੂੰ ਜੋ ਕਿਰਤੀ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਿਰਾਓ ਕਰਨੇ ਆ। ਸਰਕਾਰਾਂ ਨੂੰ ਮੰਗ ਪੱਤਰ ਦਾਂਗੇ ਕਿ ਜਿਹੜੀ ਟੌਪ ਦੀ ਬਾਸਮਤੀ ਆ ਸਤਾਰਾਂ ਅਠਾਰਾਂ ਜਾਂ ਪੰਦਰਾਂ ਨੌ ਆ, ਸਤਾਰਾਂ ਅਠਾਰਾਂ ਦਾ ਰੇਟ ਜਿਹੜਾ ਵਾ ਇਹ ਘੱਟੋ ਘੱਟ ਸਰਕਾਰ ਛੇ ਹਜ਼ਾਰ ਰੁਪਈਆ ਬੰਨੇ, ਜਿਹੜੀ ਪੰਦਰਾਂ ਨੌ ਆ ਉਹਦਾ ਘੱਟੋ ਘੱਟ ਰੇਟ ਪੰਤਾਲੀ ਸੌ ਰੁਪਈਆ ਦਿੱਤਾ ਜਾਵੇ। ਸੋ ਇਸ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਜਥੇ ਮਾਰਚ ਕਰ ਰਹੇ ਹਾਂ, ਪਿੰਡਾਂ ਦੇ ਕਿਸਾਨਾਂ ਨੂੰ ਸਮਝਾ ਰਹੇ ਹਾਂ ਵੀ ਆਓ ਕਿਸਾਨੋ, ਜੇ ਐਰਕੀ ਆਪਣੀ ਇਹ ਚੀਜ਼ ਫਸਲ ਆਪਣੀ ਰੁਲ ਗਈ ਤੇ ਕਿਸਾਨ ਦੇ ਪੱਲੇ ਅੱਗੇ ਹੀ ਕੁਛ ਨਹੀਂ ਹੈਗਾ ਵੀ, ਤੇ ਕਿਸਾਨ ਰਹਿੰਦਾ ਖੁੰਦਾ ਵੀ ਮਾਰਿਆ ਜਾਊਗਾ। ਸੋ ਇਹਦੇ ਕਰਕੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਜਿਹੜਾ ਪੰਜੀ ਸਤੰਬਰ ਦਾ ਧਰਨਾ ਵਾ ਉਹਦੀਆਂ ਤਿਆਰੀਆਂ ਕਰ ਰਹੇ ਹਾਂ।
ਇਹ ਮਾਰਚ ਕਿੱਥੋਂ ਕ- ਚੱਲਿਆ ਤੇ ਕਿੱਥੇ ਜਾਊਗਾ ਹੁਣ?
ਅੱਜ ਇਹ ਮਾਰਚ ਪਿੰਡ ਓਠੀਆਂ ਤੋਂ ਕੁਲਵਿੰਦਰ ਸਿੰਘ ਇਲਾਕਾ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਓਠੀਆਂ ਤੋਂ ਚੱਲਿਆ ਵਾ। ਇਹ ਜਿਸ ਤਰ੍ਹਾਂ ਮਾਲਾ ਕੀੜੀ ਆ, ਕੋਟਲੀ ਆ, ਗਾੜੀ ਮਾਨਾ ਵਾਲਾ ਆ, ਮਾਨਾ ਵਾਲੇ ਤੋਂ ਗਾੜੀ ਸੌੜੀਆਂ ਤੱਲੇ, ਜਿਸ ਤਰ੍ਹਾਂ ਜਿਸ ਤਰ੍ਹਾਂ ਪਿੰਡ ਨਿਕਲਦੇ ਗਏ, ਕਿਉਂਕਿ ਅਸੀਂ ਚਾਰ ਪੰਜ ਦਿਨ ਹੋ ਗਏ ਆ ਇਹ ਜਥੇ ਮਾਰਚ ਕਰ ਰਹੇ ਹਾਂ।